ਜੀ।
ਆਸ਼ੂ ਨੂੰ ਚੁੱਕਿਆ। ਕੱਲ ਵਿਜੀਲੈਂਸ ਦੇ ਦਫ਼ਤਰ ਪੂਰੀ Congress ਪਹੁੰਚੀ ਸੀ, ਬੜਕ ਮਾਰ ਰਹੀ ਸੀ ਪੂਰੀ Congress, ਕਹਿ ਰਹੀ ਸੀਗੀ ਕਿ ਵਾਰ-ਵਾਰ ਤੰਗ ਨਾ ਕਰੋ, ਬਦਨਾਮ ਨਾ ਕਰੋ, ਅਸੀਂ ਇੱਥੇ ਸਾਰੇ ਖੜੇ ਹਾਂ, ਜਿਹਨੂੰ ਚੱਕਣਾ ਚੱਕ ਲਓ।
ਦੇਖੋ ਜੀ, ਕਾਨੂੰਨ ਆਪਣਾ ਕੰਮ ਕਰ ਰਿਹਾ। ਅਸੀਂ ਜਿਸ ਵੇਲੇ ਵੋਟਾਂ ਮੰਗ ਰਹੇ ਸੀ ਲੋਕਾਂ ਤੋਂ, ਮੁਹੱਲਿਆਂ 'ਚ ਜਾ ਰਹੇ ਸੀ, ਅਰਵਿੰਦ ਕੇਜਰੀਵਾਲ ਜੀ ਦੇ ਨਾਲ ਅਸੀਂ ਸ਼ਹਿਰਾਂ ਜਾ ਰਹੇ ਸੀ, ਕਸਬਿਆਂ ਜਾ ਰਹੇ ਸੀ, ਰੋਡ ਸ਼ੋਅ ਕਰ ਰਹੇ ਸੀ, ਅਸੀਂ ਨਾਲ ਇਹ ਵੀ ਕਹਿ ਰਹੇ ਸੀ ਕਿ ਜਿਨ੍ਹਾਂ ਨੇ Punjab ਦਾ ਖਜ਼ਾਨਾ ਲੁੱਟਿਆ, ਉਹਨਾਂ ਤੋਂ ਇੱਕ ਇੱਕ ਰੁਪਈਏ ਦਾ ਹਿਸਾਬ ਲਵਾਂਗੇ। ਸੋ ਇਹ ਜਿਹੜੀਆਂ ਗ੍ਰਿਫਤਾਰੀਆਂ ਨੇ, ਇਹ ਉਸੇ ਹਿਸਾਬ ਲੈਣ ਦੀ ਸਿਲਸਿਲੇ ਦੇ ਵਿੱਚ ਹੀ ਕੜੀ ਦਾ ਹਿੱਸਾ ਨੇ। ਕਾਨੂੰਨ ਆਪਣਾ ਕੰਮ ਕਰ ਰਿਹਾ ਹੈ ਕਿ ਕਿੰਨਾ ਕਿੰਨਾ ਵੱਡਾ ਘੁਟਾਲਾ ਹੋਇਆ ਔਰ ਉਹਦੇ ਚ ਕੌਣ-ਕੌਣ ਅਫਸਰ, ਕਿਹੜੇ-ਕਿਹੜੇ ਪੋਲੀਟੀਕਲ ਲੋਕ ਇਨਵੋਲਵ ਸੀ। ਕੱਲ੍ਹ ਹੀ ਤੁਸੀਂ ਦੇਖਿਆ ਹੋਣਾ ਕਿ ਬਰਾਬਰ ਠੇਕੇਦਾਰ ਵੀ ਆਏ ਹੋਏ ਸੀ, ਉਹ ਲੇਬਰ ਵਾਲੇ, ਜਿਨ੍ਹਾਂ ਨਾਲ ਧੱਕਾ ਹੋਇਆ। ਸੋ ਇਸ ਕਰਕੇ ਅਸੀਂ ਕੋਈ ਪੋਲੀਟੀਕਲ ਵੈਂਡੇਟਾ ਨਹੀਂ ਕਰ ਰਹੇ। ਉਹ ਕਰਨਾ ਹੁੰਦਾ ਤਾਂ ਅਸੀਂ ਹੁਣ ਤੱਕ ਜਿਹਤੇ ਮਰਜ਼ੀ ਪਰਚਾ ਕਰ ਲੈਂਦੇ ਨੇ।
ਮਾਨ ਸਾਹਿਬ, ਉਹਦੇ ਤੇ
ਜਿੰਨਾ ਚਿਰ ਸਾਡੇ ਕੋਲ ਕੋਈ ਸਬੂਤ ਨਹੀਂ ਆਉਂਦਾ ਕਿ ਹਾਂ ਇਹਦੇ ਵਿੱਚ ਆਹ ਮੰਤਰੀ ਵੱਲੋਂ ਆਰਡਰ ਹੋਏ ਨੇ ਤੇ ਆਹ ਜਿਹੜਾ ਇਨਵੋਲਵਮੈਂਟ ਉਹਦੀ ਰਹੀ ਹੈ, ਓਨਾ ਚਿਰ ਅਸੀਂ ਕੋਈ ਕਾਰਵਾਈ ਨਹੀਂ ਕਰਦੇ। ਬਾਕੀ ਕਾਨੂੰਨ ਅੱਗੇ ਕਾਰਵਾਈ ਕਰਦਾ।
ਮਾਨ ਸਾਹਿਬ, ਰਵਨੀਤ ਬਿੱਟੂ ਵੱਲੋਂ ਇਹ ਗੱਲ ਜ਼ਰੂਰ ਕਹੀ ਗਈ ਹੈ ਕਿ ਜੀ ਜੀ
ਨਾਲ ਹੀ ਕਹਿ ਰਿਹਾ ਕਿ ਬਦਨਾਮ ਕਰ ਰਹੇ ਆ, ਕਹਿੰਦੇ ਕਿ ਕਦੀ ਆਸ਼ੂ ਨੂੰ ਬਦਨਾਮ ਕਰਦੇ ਆ, ਬਦਲੇ ਨਾਲ ਨਾਲ ਹੀ ਉਹ ਵਿਜੀਲੈਂਸ ਨੂੰ ਵੀ ਕਹਿ ਰਹੇ, ਕਹਿੰਦੇ ਕਿ ਅਫਸਰ ਫਿਰ ਆਪਣਾ ਹਿਸਾਬ ਲਾ ਲੈਣ, 27 ਚ ਅਸੀਂ ਆਵਾਂਗੇ।
ਬਦਲੇ ਦੀ ਰਾਜਨੀਤੀ ਨਹੀਂ ਜੀ, ਕਾਨੂੰਨ ਆਪਣਾ ਕੰਮ ਕਰ। ਨਹੀਂ ਜੀ, ਉਹ ਤਾਂ ਦੇਖੋ, ਇਹ ਉਹਨਾਂ ਦੀ ਲੈਂਗੁਏਜ, ਉਹਨਾਂ ਨੂੰ ਮੁਬਾਰਕ ਹੋਵੇ। ਇਹੋ ਜਿਹੀ ਭਾਸ਼ਾ ਨਹੀਂ ਉਹਨਾਂ ਦਾ ਇਹ ਹਾਲ ਕੀਤਾ ਜੋ ਧਮਕੀਆਂ ਦਿੰਦੇ ਸੀ। ਤੁਸੀਂ ਸੁਣਿਆ ਹੋਣਾ, ਤੁਸੀਂ ਆਸ਼ੂ ਜੀ ਮਿਨਿਸਟਰ ਸੀ ਜਿਸ ਵੇਲੇ, ਉਸ ਵੇਲੇ ਇੱਕ ਡੀਐਸਪੀ ਨੂੰ ਕੀ ਕਹਿ ਰਹੇ ਸੀ? ਜਾਓ ਕਹਿ ਦੋ ਮੰਤਰੀ ਹਾਈ ਕੋਰਟ ਦੀ ਮੰਨਦਾ ਨਹੀਂ। ਇਹ ਹੰਕਾਰ ਹੈ, ਠੀਕ ਹੈ। ਇੱਕ ਪ੍ਰਿੰਸੀਪਲ, ਇੱਕ ਮੈਡਮ ਡੀਓ ਸੀ, ਉਹਨਾਂ ਨੂੰ ਕਿਸ ਤਰ੍ਹਾਂ ਬੋਲ ਰਹੇ ਸੀ ਉਹ ਕਿ ਜਾਓ ਚਲੇ ਜਾਓ ਇੱਥੋਂ, ਐ ਨਹੀਂ ਹੁੰਦਾ, ਤੁਹਾਨੂੰ ਪਤਾ ਨਹੀਂ ਮੰਤਰੀ ਆ ਗਿਆ, ਮੰਤਰੀ ਆ ਗਿਆ, ਰੱਬ ਆ ਗਿਆ। ਸੋ ਇਸ ਕਰਕੇ ਹੰਕਾਰ ਜਿਹੜਾ ਉਹ ਕਿਸੇ ਵੀ ਤਰ੍ਹਾਂ ਦਾ ਮਾੜਾ ਹੈ। ਸੋ ਬਾਕੀ ਕਾਨੂੰਨ ਆਪਦੀ ਕਾਰਵਾਈ ਕਰੂਗਾ। ਹੁਣ ਇੱਥੇ ਆ ਕੇ ਤਾਂ ਕਹਿੰਦੇ ਸਾਨੂੰ ਫੜ ਲਓ, ਜਦੋਂ ਫੜ ਲਏ ਕਹਿੰਦੇ ਕਿਉਂ ਫੜੇ ਹੋ? ਇਹ ਕੀ ਗੱਲ ਹੋ ਗਈ?
ਉਹਦੇ ਵਿੱਚ ਰਵਨੀਤ ਬਿੱਟੂ ਨੇ ਤੁਹਾਡੇ ਸਾਥੀ ਰਹੇ ਨੇ, ਉਹ ਕਹਿੰਦੇ ਨੇ ਕਿ ਬਿਨਾਂ ਦਸਤਾਵੇਜ਼ਾਂ ਤੋਂ ਉੱਥੇ ਵਿਜੀਲੈਂਸ ਦੀ ਟੀਮ ਪਹੁੰਚ ਗਈ, ਕੋਈ ਕਾਗਜ਼ ਪੱਤਰ ਲੈ ਕੇ ਨਹੀਂ ਪਹੁੰਚੀ।
ਰਵਨੀਤ ਬਿੱਟੂ ਨੇ ਕੰਮ ਨੂੰ ਰੋਕਿਆ।
ਤੇ ਜੇ ਮਾਨ ਸਰਕਾਰ ਦੀ ਗੱਲ, ਉਹ ਤੁਹਾਡੀ ਸਰਕਾਰ ਦੀ ਗੱਲ ਕਰਦੇ, ਕਹਿੰਦੇ ਵਿਜੀਲੈਂਸ ਨੂੰ ਢਾਲ ਬਣਾ ਕੇ ਸਾਹਮਣੇ ਰੱਖਦੇ ਨੇ
ਬਿੱਟੂ ਦੇ ਖਿਲਾਫ ਵੀ ਸ਼ਿਕਾਇਤ ਦਰਜ ਹੋ ਗਈ ਵਿਜੀਲੈਂਸ
ਤੇ ਹਾਂ,
ਜੀ, ਉਹਨਾਂ ਦੇ ਖਿਲਾਫ ਵੀ ਜੇ ਵਿਜੀਲੈਂਸ
ਵੱਲੋਂ ਔਰ ਬਿੱਟੂ ਤੇ ਵੀ ਐਫਆਈਆਰ
ਮੈਂ ਤਾਂ ਇਹ ਗੱਲ ਕਹੂੰਗਾ, ਕਬੀਰਾ ਤੇਰੀ ਝੋਂਪੜੀ ਗਲ ਕਟੀਅਨ ਕੇ ਪਾਸ, ਜੋ ਕਰਨਗੇ ਸੋ ਭਰਨਗੇ, ਤੂੰ ਕਿਉਂ ਭੈ ਉਦਾਸ।
ਤੁਹਾਨੂੰ ਲੱਗਦਾ ਕਿ ਸਰਕਾਰੀ ਕੰਮ 'ਚ ਵਿਘਨ ਪਾਇਆ ਜੀ ਉਹਨਾਂ ਨੇ?
ਕੱਲ ਆਸ਼ੂ ਨੂੰ ਚੁੱਕਿਆ।
ਜੀ।
ਕੱਲ ਵਿਜੀਲੈਂਸ ਦੇ ਦਫ਼ਤਰ ਪੂਰੀ Congress ਪਹੁੰਚੀ ਸੀ, ਬੜਕ ਮਾਰ ਰਹੀ ਸੀ ਪੂਰੀ Congress, ਕਹਿ ਰਹੀ ਸੀਗੀ ਕਿ ਵਾਰ-ਵਾਰ ਤੰਗ ਨਾ ਕਰੋ, ਬਦਨਾਮ ਨਾ ਕਰੋ, ਅਸੀਂ ਇੱਥੇ ਸਾਰੇ ਖੜੇ ਹਾਂ, ਜਿਹਨੂੰ ਚੱਕਣਾ ਚੱਕ ਲਓ।
ਦੇਖੋ ਜੀ, ਕਾਨੂੰਨ ਆਪਣਾ ਕੰਮ ਕਰ ਰਿਹਾ।
ਅਸੀਂ ਜਿਸ ਵੇਲੇ ਵੋਟਾਂ ਮੰਗ ਰਹੇ ਸੀ ਲੋਕਾਂ ਤੋਂ, ਮੁਹੱਲਿਆਂ 'ਚ ਜਾ ਰਹੇ ਸੀ ਅਰਵਿੰਦ ਕੇਜਰੀਵਾਲ ਜੀ ਦੇ ਨਾਲ, ਅਸੀਂ ਸ਼ਹਿਰਾਂ ਜਾ ਰਹੇ ਸੀ, ਕਸਬਿਆਂ ਜਾ ਰਹੇ ਸੀ, ਰੋਡ ਸ਼ੋਅ ਕਰ ਰਹੇ ਸੀ, ਅਸੀਂ ਨਾਲ ਇਹ ਵੀ ਕਹਿ ਰਹੇ ਸੀ ਕਿ ਜਿਨ੍ਹਾਂ ਨੇ Punjab ਦਾ ਖਜ਼ਾਨਾ ਲੁੱਟਿਆ ਉਹਨਾਂ ਤੋਂ ਇੱਕ ਇੱਕ ਰੁਪਈਏ ਦਾ ਹਿਸਾਬ ਲਵਾਂਗੇ। ਸੋ ਇਹ ਜਿਹੜੀਆਂ ਗ੍ਰਿਫਤਾਰੀਆਂ ਨੇ, ਇਹ ਉਸੇ ਹਿਸਾਬ ਲੈਣ ਦੇ ਸਿਲਸਿਲੇ ਦੇ ਵਿੱਚ ਹੀ ਕੜੀ ਦਾ ਹਿੱਸਾ ਨੇ। ਕਾਨੂੰਨ ਆਪਣਾ ਕੰਮ ਕਰ ਰਿਹਾ ਹੈ ਕਿ ਕਿੰਨਾ ਕਿੰਨਾ ਵੱਡਾ ਘੁਟਾਲਾ ਹੋਇਆ ਔਰ ਉਹਦੇ ਚ ਕੌਣ-ਕੌਣ ਅਫਸਰ, ਕਿਹੜੇ-ਕਿਹੜੇ ਪੋਲੀਟੀਕਲ ਲੋਕ ਇਨਵੋਲਵ ਸੀ। ਕੱਲ੍ਹ ਹੀ ਤੁਸੀਂ ਦੇਖਿਆ ਹੋਣਾ ਕਿ ਬਰਾਬਰ ਠੇਕੇਦਾਰ ਵੀ ਆਏ ਹੋਏ ਸੀ, ਉਹ ਲੇਬਰ ਵਾਲੇ ਜਿਨ੍ਹਾਂ ਨਾਲ ਧੱਕਾ ਹੋਇਆ। ਸੋ ਇਸ ਕਰਕੇ ਅਸੀਂ ਕੋਈ ਪੋਲੀਟੀਕਲ ਵੈਂਡੇਟਾ ਨਹੀਂ ਕਰ ਰਹੇ। ਉਹ ਕਰਨਾ ਹੁੰਦਾ ਤਾਂ ਅਸੀਂ ਹੁਣ ਤੱਕ ਜਿਹਤੇ ਮਰਜ਼ੀ ਪਰਚਾ ਕਰ ਲੈਂਦੇ ਨੇ।
ਮਾਨ ਸਾਹਿਬ, ਉਹਦੇ ਤੇ
ਜਿੰਨਾ ਚਿਰ ਸਾਡੇ ਕੋਲ ਕੋਈ ਸਬੂਤ ਨਹੀਂ ਆਉਂਦਾ ਕਿ ਹਾਂ ਇਹਦੇ ਵਿੱਚ ਆਹ ਮੰਤਰੀ ਵੱਲੋਂ ਆਰਡਰ ਹੋਏ ਨੇ ਤੇ ਆਹ ਜਿਹੜਾ ਇਨਵੋਲਵਮੈਂਟ ਉਹਦੀ ਰਹੀ ਹੈ, ਓਨਾ ਚਿਰ ਅਸੀਂ ਕੋਈ ਕਾਰਵਾਈ ਨਹੀਂ ਕਰਦੇ। ਬਾਕੀ ਕਾਨੂੰਨ ਅੱਗੇ ਕਾਰਵਾਈ ਕਰਦਾ।
ਮਾਨ ਸਾਹਿਬ, ਰਵਨੀਤ ਬਿੱਟੂ ਵੱਲੋਂ ਇਹ ਗੱਲ ਜ਼ਰੂਰ ਕਹੀ ਗਈ ਹੈ ਕਿ ਜੀ ਬਦਨਾਮ।
ਰਾਜਾ ਵੜਿੰਗ ਕਹਿ ਰਿਹਾ ਕਿ ਬਦਨਾਮ ਕਰ ਰਹੇ ਆ, ਕਹਿੰਦੇ ਕਿ ਕਦੀ ਆਸ਼ੂ ਨੂੰ ਬਦਨਾਮ ਕਰਦੇ ਆ, ਬਦਲੇ ਫਿਰ ਨਾਲ ਨਾਲ ਹੀ ਉਹ ਵਿਜੀਲੈਂਸ ਨੂੰ ਵੀ ਕਹਿ ਰਹੇ, ਕਹਿੰਦੇ ਕਿ ਅਫਸਰ ਫਿਰ ਆਪਣਾ ਹਿਸਾਬ ਲਾ ਲੈਣ, 27 ਚ ਅਸੀਂ ਆਵਾਂਗੇ।
ਬਦਲੇ ਦੀ ਰਾਜਨੀਤੀ ਨਹੀਂ ਜੀ, ਕਾਨੂੰਨ ਆਪਣਾ ਕੰਮ ਕਰ। ਨਹੀਂ ਜੀ, ਉਹ ਤਾਂ ਦੇਖੋ, ਇਹ ਉਹਨਾਂ ਦੀ ਲੈਂਗੁਏਜ, ਉਹਨਾਂ ਨੂੰ ਮੁਬਾਰਕ ਹੋਵੇ। ਇਹੋ ਜਿਹੀ ਭਾਸ਼ਾ ਨਹੀਂ ਉਹਨਾਂ ਦਾ ਇਹ ਹਾਲ ਕੀਤਾ ਜੋ ਧਮਕੀਆਂ ਦਿੰਦੇ ਸੀ। ਤੁਸੀਂ ਸੁਣਿਆ ਹੋਣਾ, ਤੁਸੀਂ ਆਸ਼ੂ ਜੀ ਮਿਨਿਸਟਰ ਸੀ ਜਿਸ ਵੇਲੇ, ਉਸ ਵੇਲੇ ਇੱਕ ਡੀਐਸਪੀ ਨੂੰ ਕੀ ਕਹਿ ਰਹੇ ਸੀ, ਜਾਓ ਕਹਿ ਦੋ ਮੰਤਰੀ ਹਾਈ ਕੋਰਟ ਦੀ ਮੰਨਦਾ ਨਹੀਂ। ਇਹ ਹੰਕਾਰ ਹੈ, ਠੀਕ ਹੈ। ਇੱਕ ਪ੍ਰਿੰਸੀਪਲ, ਇੱਕ ਮੈਡਮ ਡੀਓ ਸੀ, ਉਹਨਾਂ ਨੂੰ ਕਿਸ ਤਰ੍ਹਾਂ ਬੋਲ ਰਹੇ ਸੀ ਉਹ ਕਿ ਜਾਓ ਚਲੇ ਜਾਓ ਇੱਥੋਂ, ਐ ਨਹੀਂ ਹੁੰਦਾ, ਤੁਹਾਨੂੰ ਪਤਾ ਨਹੀਂ ਮੰਤਰੀ ਆ ਗਿਆ, ਮੰਤਰੀ ਆ ਗਿਆ, ਰੱਬ ਆ ਗਿਆ। ਸੋ ਇਸ ਕਰਕੇ ਹੰਕਾਰ ਜਿਹੜਾ ਉਹ ਕਿਸੇ ਵੀ ਤਰ੍ਹਾਂ ਦਾ ਮਾੜਾ ਹੈ। ਸੋ ਬਾਕੀ ਕਾਨੂੰਨ ਆਪਦੀ ਕਾਰਵਾਈ ਕਰੂਗਾ। ਹੁਣ ਇੱਥੇ ਆ ਕੇ ਤਾਂ ਕਹਿੰਦੇ ਸਾਨੂੰ ਫੜ ਲਓ, ਜਦੋਂ ਫੜ ਲਏ ਕਹਿੰਦੇ ਕਿਉਂ ਫੜੇ ਹੋ, ਇਹ ਕੀ ਗੱਲ ਹੋ ਗਈ?
ਉਹਦੇ ਵਿੱਚ ਰਵਨੀਤ ਬਿੱਟੂ ਨੇ, ਤੁਹਾਡੇ ਸਾਥੀ ਰਹੇ ਨੇ, ਉਹ ਕਹਿੰਦੇ ਨੇ ਕਿ ਬਿਨਾਂ ਦਸਤਾਵੇਜ਼ਾਂ ਤੋਂ ਉੱਥੇ ਵਿਜੀਲੈਂਸ ਦੀ ਟੀਮ ਪਹੁੰਚ ਗਈ, ਕੋਈ ਕਾਗਜ਼ ਪੱਤਰ ਲੈ ਕੇ ਨਹੀਂ ਪਹੁੰਚੀ।
ਰਵਨੀਤ ਬਿੱਟੂ ਨੇ ਕੰਮ ਨੂੰ ਰੋਕਿਆ।
ਤੇ ਜੇ ਮਾਨ ਸਰਕਾਰ ਦੀ ਗੱਲ, ਉਹ ਤੁਹਾਡੀ ਸਰਕਾਰ ਦੀ ਗੱਲ ਕਰਦੇ, ਕਹਿੰਦੇ ਵਿਜੀਲੈਂਸ ਨੂੰ ਢਾਲ ਬਣਾ ਕੇ ਸਾਹਮਣੇ ਰੱਖਦੇ ਨੇ
ਬਿੱਟੂ ਦੇ ਖਿਲਾਫ ਵੀ ਸ਼ਿਕਾਇਤ ਦਰਜ ਹੋ ਗਈ ਵਿਜੀਲੈਂਸ
ਤੇ ਹਾਂ ਹਾਂ,
ਜੀ, ਉਹਨਾਂ ਦੇ ਖਿਲਾਫ ਵੀ
ਵੱਲੋਂ ਔਰ ਬਿੱਟੂ
ਹਾਂਜੀ,
ਜੇ ਵਿਜੀਲੈਂਸ।
ਮੈਂ ਤਾਂ ਇਹ ਗੱਲ
ਦੇ ਵੀ ਐਫਆਈਆਰ
ਤੁਹਾਨੂੰ ਲੱਗਦਾ ਕਿ ਸਰਕਾਰੀ ਕੰਮ 'ਚ ਵਿਘਨ ਪਾਇਆ ਜੀ ਉਹਨਾਂ ਨੇ?
ਕਹੂੰਗਾ, ਕਬੀਰਾ ਤੇਰੀ ਝੋਂਪੜੀ ਗਲ ਕਟੀਅਨ ਕੇ ਪਾਸ, ਜੋ ਕਰਨਗੇ ਸੋ ਭਰਨਗੇ, ਤੂੰ ਕਿਉਂ ਭੈ ਉਦਾਸ।